ਦੋਸਤੋ, ਪੰਜਾਬ ਦੇ ਮਸ਼ਹੂਰ ਗਾਇਕ ਤੇ ਅਦਾਕਾਰ ਬੱਬੂ ਮਾਨ ਕਹਿੰਦੇ ਨੇ ਕਿ ਤੁਹਾਡੀਆਂ ਬਿੱਲੀਆਂ ਟੀਵੀ ਏਸੀ ਦੇ ਵਿੱਚ ਵੇਖਦੀਆਂ, ਸਾਡੇ ਧੁੱਪਾਂ ਦੇ ਵਿੱਚ ਸੜਦੇ ਬਲਦ ਵਿਚਾਰੇ। ਇਹ ਗਾਣਾ ਬੱਬੂ ਮਾਨ ਦਾ ਕਾਫੀ ਅਰਸੇ ਪਹਿਲਾਂ ਆਇਆ ਸੀਗਾ, ਪਰ ਸ਼ਹਿਰਾਂ ਦਾ ਇੱਕ ਟਸ਼ਨ ਦਿਖਾਉਣਾ ਤੁਹਾਨੂੰ। ਚੰਡੀਗੜ੍ਹ ਦਾ ਟਸ਼ਨ ਆ, ਅਮੂਮਨ ਹਰ ਸ਼ਹਿਰ 'ਚ ਹੋਊਗਾ। ਦੇਖੋ, ਇਹ ਲੱਖਾਂ ਰੁਪਏ ਦੀ ਗੱਡੀ ਆ, ਕਹਿੰਦੇ ਵੀਹ ਤੋਂ ਪੱਚੀ ਲੱਖ ਰੁਪਏ 'ਚ ਸਭ ਕੁਝ ਤਿਆਰ ਹੁੰਦਾ, ਤਾਂ ਇਹ ਲੱਖਾਂ ਰੁਪਏ ਦੀ ਗੱਡੀ ਆ ਜਿਸ ਦੇ ਵਿੱਚ ਪੈਟਸ ਨੂੰ ਨਵਾਇਆ ਧਵਾਇਆ ਜਾਂਦਾ ਹੈ। ਅਗਰ ਤੁਹਾਡੇ ਸ਼ਬਦਾਂ 'ਚ ਕਹੀਏ ਤਾਂ ਉਸ ਨੂੰ ਡਰਾਈ ਕਲੀਨ ਕੀਤਾ ਜਾਂਦਾ। ਦੇਖੋ, ਦੇਖ ਸਕਦੇ ਹੋ ਕੁੱਤੇ ਨੂੰ ਨਹਾਉਣ ਧਵਾਉਣ ਤੋਂ ਬਾਅਦ ਕਿਸ ਤਰ੍ਹਾਂ ਪਿਆਰ ਦੇ ਨਾਲ ਉਹਦੇ ਵਾਲਾਂ ਦੀ ਕਟਿੰਗ ਹੋ ਰਹੀ ਆ। ਇਹ ਤਸਵੀਰਾਂ ਤੁਹਾਡੇ ਨਾਲ ਚੰਡੀਗੜ੍ਹ ਤੋਂ ਮੈਂ ਸਾਂਝੀਆਂ ਕਰ ਰਿਹਾ, ਦੇਖ ਸਕਦੇ ਹੋ ਇਹ ਇੱਕ ਵੱਖਰਾ ਟਸ਼ਨ ਹੈ। ਗੱਲਬਾਤ ਕਰਾਂਗੇ, ਜਾਣਾਂਗੇ। ਭਾਜੀ, ਦੱਸੋ ਇਹ ਕਿਸ ਤਰ੍ਹਾਂ ਤੇ ਕਿਵੇਂ ਕਰਦੇ ਹੋ?
ਭਾਜੀ ਇਹ ਆਪਣਾ ਬਾਥ ਟੱਬ ਲੱਗਿਆ ਹੋਇਆ ਜੀ ਸਾਹਮਣੇ।
ਹੂੰ ਹੂੰ
ਇਹਦੇ ਵਿੱਚ ਪਹਿਲਾਂ ਆਪਾਂ ਬਾਥ ਦਿੰਦੇ ਹਾਂ ਪੈਟ ਨੂੰ, ਅਤੇ ਉਹ ਤੋਂ ਬਾਅਦ ਅਤੇ ਜ ਮਤਲਬ ਕਿ ਕਟਿੰਗ ਕਰਵਾਉਣੀ ਹੈ ਕਿਸੇ ਨੇ ਤਾਂ ਮਤਲਬ ਕਿ ਕਟਿੰਗ ਹੁੰਦੀ ਹੈ।
ਹੂੰ ਹੂੰ ਹੂੰ
ਅਦਰਵਾਈਜ਼ ਫਿਰ ਬੇਸਿਕ ਗਰੂਮਿੰਗ ਦਾ ਪੈਕੇਜ ਆਉਂਦਾ ਸਾਡਾ।
ਹਾਂ
ਬੇਸਿਕ ਗਰੂਮਿੰਗ ਵਿੱਚ ਨੇਲ ਕਲਿੱਪਿੰਗ ਵਗੈਰਾ ਹੁੰਦੀ ਹੈ ਜਾਂ ਫੇਸ ਵਗੈਰਾ ਦੇ ਵਾਲ ਵਗੈਰਾ ਕ ਕੱਟੇ ਜਾਂਦੇ ਆ, ਕੰਨ ਕੁੰਨ ਸਾਫ਼ ਕਰ ਦਿੰਦੇ ਆ, ਬਾਥ ਵਗੈਰਾ ਡਰਾਈ ਕਰਕੇ ਦਿੰਦੇ ਆ ਅੱਛੀ ਤਰੀਕੇ ਨਾਲ।
ਹਾਂ ਹੂੰ ਹਾਂ ਹਾਂ
ਅਤੇ ਬਾਕੀ ਜੋ ਜੋ ਮਤਲਬ ਕਿ ਕਸਟਮਰ ਦੀ ਡਿਮਾਂਡ ਹੈ, ਉਸ ਡਿਮਾਂਡ 'ਤੇ ਆਪਾਂ ਕੰਮ ਕਰੀਦਾ।
ਗਰਮੀ ਸਰਦੀ ਨੂੰ ਮੁੱਖ ਰੱਖਦੇ ਹੋਏ ਕਿਵੇਂ ਕੰਮ ਕਰਦੇ ਹੋ, ਦਿਖਾਓਗੇ, ਸਮਝਾਓਗੇ ਅੱਗੇ ਕੀ ਕੀ ਹੈ?
ਸਰਦੀ ਦੇ ਸਰਦੀ ਵਿੱਚ ਭਾਜੀ ਆਪਣੇ ਕੋਲ ਮਤਲਬ ਗੀਜ਼ਰ ਲੱਗਿਆ ਹੋਇਆ ਅੱਗੇ।
ਹੂੰ, ਦਿਖਾਓ ਤਾਂ।
ਆ ਜਾਓ ਭਾਜੀ।
ਹੂੰ, ਬਿਲਕੁਲ।
ਆਦਿੱਤਿਆ
ਹੂੰ, ਅੱਛਾ, ਤਬ ਇੱਥੇ ਇਹ ਟੱਬ ਬਣਿਆ ਹੋਇਆ ਹੈ।
ਉਹ ਅੱਗੇ ਲੱਗੇ। ਇਹ ਟੱਬ ਹੈ ਭਾਜੀ, ਇਹਦੇ ਵਿੱਚ ਆਪਾਂ ਬਾਥ ਦੇਵਾਂਗੇ ਪਹਿਲਾਂ, ਅਤੇ ਗਰਮੀਆਂ ਦੇ ਵਿੱਚ ਮਾ ਏ ਸੀ ਦਾ ਆਪਣਾ ਲੱਗ ਜਾਏਗਾ, ਏ ਸੀ ਚੱਲ ਜਾਏਗਾ, ਕੋਈ ਪ੍ਰੋਬਲਮ ਨਹੀਂ ਹੈਗਾ।
ਹੂੰ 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 ਹੂੰ
ਠੀਕ ਹੈ ਜੀ। ਬਾਕੀ ਇਹ ਸਾਡਾ ਕੰਮ ਮਤਲਬ ਕਿ ਮਸ਼ੀਨਾਂ ਮਸ਼ੂਨਾਂ ਸਾਰੀ ਇਸ ਵਿੱਚ ਪਈਆਂ ਹੁੰਦੀਆਂ ਨੇ।
ਹੂੰ ਹੂੰ ਹਾਂ।
ਠੀਕ ਹੈ ਜੀ। ਬਾਕੀ ਟੇਬਲ ਹੋ ਰਿਹਾ, ਪੈਟ ਨੂੰ ਆਪਾਂ ਉੱਥੇ ਹੈਂਡਲ ਕਰੀਦਾ।
ਅੱਛਾ, ਇਹ ਗੱਡੀ ਕਿੰਨੇ ਪੈਸਿਆਂ 'ਚ ਤਿਆਰ ਹੁੰਦੀ ਹੈ ਅਮੂਮਨ ਕੁਛ?
ਮੈਕਸੀਮਮ ਭਾਜੀ ਲਾ ਕੇ ਚੱਲੀਏ ਆਪਾਂ ਪੰਦਰਾਂ ਵੀਹ ਲੱਖ ਤਾਂ ਲੱਗੇ ਜਾਂਦਾ ਆਰਾਮ ਨਾਲ।
ਅੱਛਾ, ਵੀਹ ਲੱਖ ਰੁਪਏ 'ਚ ਇਹ ਕੁੱਤੇ ਨਵਾਉਣ ਵਾਲੀ ਗੱਡੀ ਹੁੰਦੀ ਹੈ।
ਹਾਂਜੀ ਹਾਂਜੀ ਭਾਜੀ।
ਅੱਛਾ, ਕਾਸਟ ਕੀ ਕਰਦੇ ਹੋ, ਚਾਰਜ ਕੀ ਕਰਦੇ ਹੋ?
ਚਾਰਜਿਸ ਭਾਜੀ ਪੈਟ ਦੇ ਅਕੋਰਡਿੰਗਲੀ ਹੋਏਗਾ।
ਹੂੰ,
ਜਿੱਦਾਂ ਇਹ ਪੈਟ ਛੋਟਾ ਸਮੋਲ ਸਾਈਜ਼ ਵਿੱਚ ਆ ਜਾਂਦਾ ਹੈ, ਸਮੋਲ ਸਾਈਜ਼ ਦਾ ਬਾਰਾਂ ਸੌ ਦਾ ਰੇਟ ਸਟਾਰਟ ਹੋ ਜਾਂਦਾ ਹੈ, ਅਤੇ ਅਗਰ ਫੁੱਲ ਸਰਵਿਸ ਕਰਵਾਉਣੀ ਹੈ ਫਿਰ ਟਵੰਟੀ ਥ੍ਰੀ ਹੰਡਰਡ ਦੀ ਹੋਏਗੀ ਫੁੱਲ ਸਰਵਿਸ ਦਾ, ਵਿੱਚੇ ਵਾਲ ਵੂਲ ਕੱਟ ਕੇ ਸਾਰਾ ਕੁਛ।
ਅੱਛਾ, ਮਤਲਬ ਤੇਈ ਸੌ ਰੁਪਇਆ ਫੁੱਲ ਸਰਵਿਸ। ਉਹਦੇ ਵਿੱਚ ਕੀ ਕੀ ਕਰਦੇ ਹੋ? ਅੱਛਾ, ਕੁੱਤੇ ਦੇ ਵਾਲ ਵੀ ਕੱਟਦੇ ਹੋ।
ਹਾਂਜੀ
ਮਤਲਬ ਇਹ ਪੈਟਸ ਦਾ ਬਿਊਟੀ ਪਾਰਲਰ ਕਿਹਾ ਜਾ ਸਕਦਾ
ਹਾਂਜੀ ਹਾਂਜੀ ਭਾਜੀ।
ਇਹ ਮਤਲਬ। ਤਾਂ ਦੇਖੋ ਤੁਸੀਂ, ਇਹ ਤਸਵੀਰਾਂ ਚੰਡੀਗੜ੍ਹ ਦੀਆਂ ਨੇ ਜਿੱਥੇ ਦੇਖੋ ਇਹ ਕੁੱਤਿਆਂ ਨੂੰ ਜਿਹੜਾ ਨਵਾਉਣ ਦਾ ਨਵਾਉਣ ਧਵਾਉਣ ਦਾ ਇਹਨਾਂ ਦਾ ਬਿਊਟੀ ਪਾਰਲਰ ਹੈ। ਤਾਂ ਕਹਿੰਦੇ ਪੰਦਰਾਂ ਤੋਂ ਵੀਹ ਲੱਖ ਰੁਪਏ 'ਚ ਗੱਡੀ ਤਿਆਰ ਹੁੰਦੀ ਹੈ। ਦੇਖੋ,
ਹੂੰ
ਤੇਈ ਸੌ ਰੁਪਏ ਦੇ ਵਿੱਚ ਫੁੱਲ ਸਰਵਿਸ ਹੈ। ਤਾਂ ਦੇਖੋ ਕਿੰਨੇ ਪਿਆਰ ਨਾਲ ਕਟਿੰਗ ਹੋ ਰਹੀ ਹੈ ਵਾਲਾਂ ਦੀ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇਖੀਆਂ ਜਾ ਰਹੀਆਂ। ਤਾਂ ਮੈਂ ਇਹ ਸ਼ਹਿਰਾਂ ਦਾ ਟਸ਼ਨ ਦਿਖਾ ਰਿਹਾ ਤੇ ਬੱਬੂ ਮਾਨ ਦਾ ਗਾਣਾ ਹੈ, ਉਹ ਗਾਣੇ ਦੀਆਂ ਸਤਰਾਂ ਇਸ ਵੇਲੇ ਕਿਵੇਂ ਢੁੱਕ ਰਹੀਆਂ ਨੇ, ਇਹ ਬਿਲਕੁਲ ਤਸਵੀਰਾਂ 'ਚ ਮੂੰਹ ਬੋਲ ਰਹੀਆਂ ਨੇ। ਆਖਰ ਪਿੰਡਾਂ 'ਚੋਂ ਕਈਆਂ ਹੋਈਆਂ ਗੱਲਾਂ, ਲਿਖੀਆਂ ਹੋਈਆਂ ਉਹ ਸਤਰਾਂ ਇਸ ਵੇਲੇ ਸੱਚ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹੁਣ ਹਰ ਚੀਜ਼ ਫੈਸ਼ਨ ਦੇ ਦੌਰ 'ਚੋਂ ਗੁਜ਼ਰਦੀ ਲੰਘਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਜੋ ਕੁੱਤੇ, ਇਹ ਦੇਖੋ ਵਾਲ ਵਾਹੇ ਜਾ ਰਹੇ ਨੇ, ਦੇਖੋ ਕਿਸ ਤਰ੍ਹਾਂ ਉਹਨਾਂ ਦੀ ਕਟਿੰਗ ਹੋਈ ਹੈ, ਕਿਸ ਤਰ੍ਹਾਂ ਉਹਨਾਂ ਦੇ ਵਾਲ ਵਾਹੇ ਨੇ। ਤਾਂ ਇਹ ਪੰਦਰਾਂ ਤੋਂ ਵੀਹ ਲੱਖ ਰੁਪਏ ਦੀ ਗੱਡੀ ਪੈਟਸ ਦੇ ਲਈ ਹੈ, ਉਹਨਾਂ ਦੀ ਸਰਵਿਸ ਦੇ ਲਈ ਹੈ, ਉਹਨਾਂ ਨੂੰ ਨਹਾਉਣ ਧੋਣ ਤੋਂ ਲੈ ਕੇ ਹਰ ਇੱਕ ਚੀਜ਼, ਤਾਂ ਕਿ ਉਹ ਸਾਫ਼ ਸੁਥਰੇ ਰਹਿ ਸਕਣ। ਤਾਂ ਇਹ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੈ ਕਿ ਸ਼ਹਿਰਾਂ ਦੇ ਵਿੱਚ ਟਸ਼ਨ ਕਿਸ ਤਰ੍ਹਾਂ ਦਾ ਹੈ। ਧੰਨਵਾਦ।